ਹਾਂਜੀ, ਆਪਾਂ ਇਹਨਾਂ ਦੀ ਲੈਂਥ ਰੱਖੀ ਹੈ ਉਨੱਤੀ, ਤੇ ਆਪਾਂ ਇਹਨਾਂ ਦਾ ਰੱਖਾਂਗੇ ਤਰਤਾਲੀ ਇੰਚ, ਕਿਉਂਕਿ ਚਾਰ ਇੰਚ ਆਪਾਂ ਐਕਸਟਰਾ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਤੀਰੇ ਦੀ। ਤੀਰਾ ਇਹਨਾਂ ਦਾ ਹੈਗਾ ਤੇਰਾਂ ਇੰਚ ਤੇ ਆਪਾਂ ਲਵਾਂਗੇ ਚੌਦਾਂ ਇੰਚ, ਸੱਤ ਤੇ ਨਿਸ਼ਾਨ ਲਗਾਵਾਂਗੇ, ਇੱਕ ਇੰਚ ਆਪਾਂ ਐਕਸਟਰਾ ਲਵਾਂਗੇ ਸੀਣਾ ਵਾਸਤੇ। ਉਸ ਤੋਂ ਬਾਅਦ ਆਪਾਂ ਮੋਢੇ ਦੀ ਸੀਨ ਲਈ ਨਿਸ਼ਾਨ ਲਗਾਵਾਂਗੇ ਤੇ ਮੋਢੇ ਦੀ ਸੀਨ ਵਾਸਤੇ ਆਪਾਂ ਲਗਾਵਾਂਗੇ ਸਾਢੇ ਸੱਤ ਤੇ। ਸਾਢੇ ਸੱਤ ਤੇ ਨਿਸ਼ਾਨ ਲਗਾ ਕੇ ਫਿਰ ਤੁਸੀਂ ਚੈਸਟ ਦਾ ਨਿਸ਼ਾਨ ਲਗਾਉਣਾ ਹੈਗਾ। ਤੇ ਇਹਨਾਂ ਦੀ ਜਿਹੜੀ ਫਿਟਿੰਗ ਹੈਗੀ ਹੈ ਬ੍ਰੈਸਟ ਦੀ, ਉਹ ਹੈਗੀ ਹੈ ਵੀਹ, ਤੇ ਆਪਾਂ ਦਸ ਤੇ ਨਿਸ਼ਾਨ ਲਗਾਵਾਂਗੇ। ਦਸ ਤੇ ਨਿਸ਼ਾਨ ਲਗਾਉਣ ਤੋਂ ਬਾਅਦ ਫਿਰ ਆਪਾਂ ਨੀਚੋਂ ਕਮਰ ਦਾ ਨਿਸ਼ਾਨ ਲਗਾਵਾਂਗੇ। ਤੇ ਜੋ ਆਪਾਂ ਕਮਰ ਦਾ ਨਿਸ਼ਾਨ ਲਗਾਉਣਾ ਹੈਗਾ, ਉਹ ਵਾਲਾ ਆਪਾਂ ਮੋਢੇ ਦੀ ਇਹ ਵਾਲੀ ਸੀਨ ਤੋਂ ਲੈ ਕੇ ਨੀਚੇ ਸਾਢੇ ਛੇ ਇੰਚ ਤੇ ਲੱਗੇਗਾ। ਸਾਢੇ ਛੇ ਇੰਚ ਤੇ ਆਪਾਂ ਇੱਦਾਂ ਕਰਕੇ ਉਸ ਤੋਂ ਬਾਅਦ ਆਪਾਂ ਕਮਰ ਦਾ ਨਿਸ਼ਾਨ ਲਗਾ ਲੈਣਾ ਹੈਗਾ। ਤੇ ਇਹ ਆਪਾਂ ਲਗਾਉਣਾ ਹੈਗਾ ਪੌਣੇ ਨੌ ਤੇ, ਪੌਣੇ ਨੌ ਇੰਚ ਤੇ ਲਗਾ ਕੇ ਉਸ ਤੋਂ ਬਾਅਦ ਫਿਰ ਆਪਾਂ ਸਾਈਡ ਸੀਨ ਇਹ ਵਾਲੀ ਜ਼ਰੂਰ ਲਗਾਉਣੀ ਚਾਹੀਦੀ ਹੈ, ਕਿਉਂਕਿ ਸਾਈਡ ਸੀਨ ਜ਼ਰੂਰੀ ਹੁੰਦੀ ਹੈ। ਤੇ ਆਪਾਂ ਇਹ ਲਗਾਈ ਹੈ ਪੰਦਰਾਂ ਤੇ, ਤੇ ਇਹ ਚੌਦਾਂ ਇੰਚ ਰੈਡੀ ਹੋਵੇਗੀ, ਕਿਉਂਕਿ ਅੱਧਾ ਅੱਧਾ ਇੰਚ ਸੀਨਾ ਦੇ ਵਿੱਚ ਚਲਿਆ ਜਾਵੇਗਾ। ਉਸ ਤੋਂ ਬਾਅਦ ਆਪਾਂ ਹਿੱਪ ਦਾ ਨਿਸ਼ਾਨ ਲਗਾਵਾਂਗੇ। ਹਿੱਪ ਦਾ ਨਿਸ਼ਾਨ ਲਾਵਾਂਗੇ ਆਪਾਂ, ਇਹਨਾਂ ਦੀ ਹਿੱਪ ਹੈਗੀ ਆ ਤੇਈ ਇੰਚ ਤੇ ਸਾਢੇ ਗਿਆਰਾਂ ਇੰਚ ਤੇ ਲਗਾਵਾਂਗੇ ਆਪਾਂ। ਸਾਢੇ ਗਿਆਰਾਂ ਇੰਚ ਤੋਂ ਬਾਅਦ ਫਿਰ ਉੱਥੋਂ ਆਪਾਂ ਮੋਢੇ ਦੀ ਨੁੱਕਰ ਤੋਂ ਸਿੱਧਾ ਇੱਦਾਂ ਕਰਕੇ ਨਿਸ਼ਾਨ ਲਗਾ ਕੇ ਤੇ ਇਹਨੂੰ ਇੱਦਾਂ ਮਿਲਾਵਾਂਗੇ ਜੋ ਆਪਾਂ ਕਾਟ ਪਾਉਣੀ ਹੈ। ਤੇ ਇਹ ਵਾਲੀ ਕਾਟ ਤੋਂ ਸਿੱਧੀ ਆਪਾਂ ਕਮਰ ਦੀ ਨਿਸ਼ਾਨ ਲਗਾ ਕੇ ਤੇ ਨੀਚੋਂ ਆਪਾਂ ਹਿੱਪ ਨਾਲ ਸਿੱਧਾ ਕਰ ਦੇਣਾ ਹੈਗਾ। ਤੇ ਇਹ ਵਾਲਾ ਨਿਸ਼ਾਨ ਇੱਦਾਂ ਕਰਕੇ ਆਪਾਂ ਨਾਲ ਹਿੱਪ ਦੇ ਨਾਲ ਮਿਲਾ ਦੇਣਾ। ਤੇ ਇਹ ਵਾਲੀ ਆਪਣੀ ਸ਼ਰਟ ਦੀ ਫਿਟਿੰਗ ਦੇ ਨਿਸ਼ਾਨ ਰੈਡੀ ਹੈਗੀ। ਤੇ ਇੱਥੋਂ ਆਪਾਂ ਡੇਢ ਇੰਚ ਫੈਬਰਿਕ ਇੱਥੇ ਕੱਟ ਲਗਾ ਲੈਣਾ ਹੈਗਾ ਜਿੱਥੋਂ ਤੱਕ ਹਿੱਪ ਹੈ, ਤੇ ਡੇਢ ਇੰਚ ਛੱਡ ਕੇ ਆਪਾਂ ਉੱਪਰੋਂ ਕਟਿੰਗ ਕਰਨੀ ਹੈਗੀ। ਐਕਸਟਰਾ ਫੈਬਰਿਕ ਆਪਾਂ ਕੱਟ ਦੇਣਾ। ਤੇ ਤੁਸੀਂ ਇਹ ਧਿਆਨ 'ਚ ਰੱਖਣਾ ਹੈ ਕਿ ਜਦੋਂ ਆਪਾਂ ਕਟਿੰਗ ਕਰਨੀ ਹੈ ਤਾਂ ਜਿਹੜਾ ਵਿੱਚ ਸੀਨ ਦੇ ਐਕਸਟਰਾ ਕੱਪੜਾ ਹੋਵੇਗਾ ਉਹ ਵਿੱਚ ਰੱਖਣਾ ਹੈਗਾ। ਤੇ ਉਦੋਂ ਬਾਅਦ ਆਪਾਂ ਮੋਢੇ ਦੀ ਕਾਟ ਪਾਵਾਂਗੇ। ਬੈਕ ਸਾਈਡ ਆਪਾਂ ਮੋਢੇ ਦੀ ਇੱਦਾਂ ਕਰਕੇ ਕਾਟ ਪਾ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਓਨਲੀ ਫਰੰਟ ਦਾ ਹੋਵੇਗਾ ਉਹਦੇ ਉੱਪਰ ਆਪਾਂ ਕਾਟ ਪਾਉਣੀ ਹੈਗੀ। ਤੇ ਤੁਸੀਂ ਇਹਨੂੰ ਜਦੋਂ ਆਪਾਂ ਸ਼ਰਟ ਰੱਖਣੀ ਹੈ ਤੇ ਦੋਨਾਂ ਨੂੰ ਅਲੱਗ-ਅਲੱਗ ਕਰਕੇ ਰੱਖਣਾ, ਬੈਕ ਨੂੰ ਤੇ ਫਰੰਟ ਨੂੰ। ਤੇ ਹੁਣ ਆਪਾਂ ਇਹਦੀ ਫਰੰਟ ਤੇ ਇਕੱਲਿਆਂ ਦੇ ਦੋਨੋਂ ਪੱਲੇ ਚੁੱਕ ਕੇ ਆਪਾਂ ਅੱਧੇ ਇੰਚ ਦੀ ਕਾਟ ਪਾ ਲਾਂਗੇ। ਮੋਢੇ ਦੀ ਇਹਨੂੰ ਕਾਟ ਹੁੰਦੀ ਹੈਗੀ ਤੇ ਇਹ ਅੱਧੇ ਇੰਚ ਦੀ ਪੈਂਦੀ ਹੈ, ਤੇ ਤੁਸੀਂ ਅੱਧੇ ਇੰਚ ਦੀ ਇਹ ਵਾਲੀ ਕਾਟ ਪਾ ਲੈਣੀ ਹੈ। ਫਿਰ ਉਸ ਤੋਂ ਬਾਅਦ ਆਪਾਂ ਇਹਦੇ ਓਨਲੀ ਫਰੰਟ ਤੇ ਕਾਟ ਪਾਵਾਂਗੇ ਲੰਬੀ ਵਾਲੀ। ਤੇ ਫਿਰ ਆਪਾਂ ਲਗਾਵਾਂਗੇ ਪਲੇਟਾਂ ਦੇ ਨਿਸ਼ਾਨ। ਪਲੇਟਾਂ ਦੇ ਨਿਸ਼ਾਨ ਆਪਾਂ ਲਗਾਉਣੇ ਇਹਨਾਂ ਦੇ ਬਾਰਾਂ ਇੰਚ ਤੇ, ਕਿਉਂਕਿ ਸਾਢੇ ਗਿਆਰਾਂ ਇੰਚ ਤੇ ਇਹਨਾਂ ਦੇ ਪਲੇਟ ਤਿਆਰ ਹੁੰਦੇ ਆ, ਤੇ ਸਾਢੇ ਤਿੰਨ ਇੰਚ ਆਪਾਂ ਮਾਰਜਨ ਰੱਖਣਾ ਵਿੱਚੋਂ ਤੇ ਸੱਤ ਇੰਚ ਦਾ ਪਲੇਟ ਤਿਆਰ ਕਰਨਾ ਹੈਗਾ ਇਹ ਵਾਲਾ। ਸੱਤ ਇੰਚ ਦੇ ਪਲੇਟ ਤੋਂ ਬਾਅਦ ਆਪਾਂ ਸਾਈਡ ਵਾਲੇ ਪਲੇਟ ਪਾਵਾਂਗੇ ਤੇ ਇੱਥੇ ਆਪਾਂ ਦੋ ਢਾਈ ਇੰਚ ਦੇ ਨਿਸ਼ਾਨ ਲਗਾਵਾਂਗੇ। ਇਹਦੇ ਵਿੱਚ ਜਿਹੜਾ ਮਾਰਜਨ ਆ ਉਹ ਢਾਈ ਇੰਚ ਦਾ ਹੋਣਾ ਚਾਹੀਦਾ ਤੇ ਇੱਧਰਲੀ ਸਾਈਡ ਤੇ ਪੂਰੇ ਦੋ ਇੰਚ ਦਾ ਹੋਣਾ ਚਾਹੀਦਾ ਨੀਚੇ ਵਾਲੇ ਪਲੇਟ ਨੂੰ। ਤੇ ਇਹਨੂੰ ਆਪਾਂ ਕਮਰ ਦੀ ਜਿਹੜਾ ਨਿਸ਼ਾਨ ਲਗਾਇਆ ਹੋਇਆ ਉਹਦੇ ਨਾਲ ਸਿੱਧਾ ਕਰਕੇ ਆਪਾਂ ਨਿਸ਼ਾਨ ਲਗਾਵਾਂਗੇ ਤੇ ਉਧਰੋਂ ਮੋਢੇ ਦੀ ਨੁੱਕਰ ਤੇ ਲਗਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਚੌਕ ਨਾਲ ਇੱਦਾਂ ਕਰ ਲਾਂਗੇ। ਪੈਨ ਨਾਲ ਨਿਸ਼ਾਨ ਲਗਾਉਣ ਤੋਂ ਬਾਅਦ ਚੌਕ ਨਾਲ ਕਰਕੇ ਤੇ ਇੱਦਾਂ ਕਰਕੇ ਆਪਾਂ ਨਿਸ਼ਾਨ ਸਿੱਧੇ ਕਰ ਦੇਵਾਂਗੇ। ਤੇ ਹੁਣ ਆਪਾਂ ਕੀ ਕਰਨਾ ਹੈਗਾ, ਪੱਗ ਪਿੰਨ ਲੈਣੇ ਹੈਗੇ ਤੇ ਉਹਨਾਂ ਨੂੰ ਇਹਨਾਂ ਨਿਸ਼ਾਨਾਂ ਦੇ ਉੱਪਰ ਇੱਦਾਂ ਕਰਕੇ ਲਗਾਉਣਾ, ਟੇਢੇ ਨਹੀਂ ਲਗਾਉਣੇ, ਬਿਲਕੁਲ ਸਿੱਧੇ ਕਰਕੇ ਲਗਾ ਕੇ ਤੇ ਆਪਾਂ ਦੂਸਰੀ ਸਾਈਡ ਆਪਾਂ ਨੂੰ ਨਿਸ਼ਾਨ ਲਗਾਉਣੇ ਸੌਖੇ ਹੋ ਜਾਂਦੇ ਹੈਗੇ। ਤੇ ਆਪਾਂ ਇੱਦਾਂ ਹੀ ਦੂਸਰੀ ਸਾਈਡ ਵੀ ਫਿਟਿੰਗ ਦਾ ਨਿਸ਼ਾਨ ਲਗਾਵਾਂਗੇ ਤੇ ਬੈਕ ਤੇ ਵੀ ਪਲੇਟ ਦਾ ਨਿਸ਼ਾਨ ਆ ਜਾਏਗਾ। ਉਸ ਤੋਂ ਬਾਅਦ ਆਪਾਂ ਇੱਦਾਂ ਕਰਕੇ ਬੈਕ ਤੇ ਲਗਾਵਾਂਗੇ ਤੇ ਨਾਲ ਫਰੰਟ ਸਾਈਡ ਦੇ ਦੂਜੀ ਸਾਈਡ ਵੀ ਲਗਾ ਲਾਂਗੇ। ਉਸ ਤੋਂ ਬਾਅਦ ਇੱਦਾਂ ਕਰਕੇ ਇਹਨਾਂ ਨੂੰ ਲਗਾ ਲਓ ਤੁਸੀਂ ਤੇ ਲਗਾਉਣ ਤੋਂ ਬਾਅਦ ਬੈਕ ਤੇ ਵੀ ਲਗਾ ਲਓ ਚੰਗੀ ਤਰ੍ਹਾਂ ਪੈਨ ਨਾਲ ਪਹਿਲੋਂ ਲਗਾ ਕੇ, ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ ਚੌਕ ਨਾਲ ਡਾਰਕ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਲਗਾਵਾਂਗੇ ਸਾਈਡ ਵਾਲੀਆਂ ਪਲੇਟਾਂ ਦਾ। ਸਾਈਡ ਵਾਲੀਆਂ ਪਲੇਟਾਂ ਦਾ ਵੀ ਸੇਮ ਤੁਸੀਂ ਇੱਦਾਂ ਹੀ ਲਗਾਉਣਾ ਹੈਗਾ ਤੇ ਇੱਦਾਂ ਕਰਕੇ ਪਲੇਟ ਤੇ ਨਿਸ਼ਾਨ ਲਗਾ ਕੇ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰ ਲਿਓ।